ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਸੂਈ ਆ ਤੇ ਇੱਕ ਗੱਭਣ ਆ, ਤੇ ਇੱਕ ਗਾਂ ਆਉਣ ਤੋਂ ਪਹਿਲਾਂ ਹੀ ਵਿਕ ਗਈ ਤੇ ਹੁਣ ਦੋ ਹੀ ਰਹਿ ਗਈਆਂ ਜਿਹੜੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਭਾਈ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
7529071481।
ਠੀਕ ਆ।
ਹਾਂਜੀ ਭਾਜੀ।
ਤੇ ਅੱਜ ਦੋ ਹੀ ਆ ਫਿਰ?
ਭਾਜੀ ਵਹਿੜਾਂ ਤਿੰਨ ਸੀ, ਇੱਕ ਵੀਰ ਹੁਣੇ ਆਏ ਲੈ ਗਏ ਸੀ। ਅੱਛਾ। ਹੁਣ ਦੋ ਹੀ ਰਹਿ ਗਈਆਂ, ਇੱਕ ਸੂਈ ਆ ਤੇ ਇੱਕ ਗੱਭਣ ਆ।
ਠੀਕ ਆ। ਭਾਜੀ। ਠੀਕ ਆ, ਤੇ ਚਲੋ ਸ਼ੁਰੂਆਤ ਫਿਰ ਸੂਈ ਤੋਂ ਹੀ ਕਰਨੀ ਆ ਆਪਾਂ।
ਸੂਈ ਭਾਜੀ 12-13 ਦਿਨ ਹੋ ਗਏ ਸੂਈ ਨੂੰ। ਜਰਸੀ।
ਹੈਗੀ ਵੀ ਜਿਹੜੀ ਜਰਸੀ ਕ੍ਰੋਸ 'ਚ ਹੀ ਆ।
ਯਾਰ ਭਾਈ ਜਰਸੀ ਕ੍ਰੋਸ ਦੇ ਠੰਡੀ ਸੀਲ ਜੋ ਵਹਿੜ।
ਠੀਕ ਹੈ।
ਵਿਖਾ ਦਿੰਦੇ ਜੋ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ 12-13 ਦਿਨ ਹੋ ਗਏ ਭਾਜੀ।
ਅੱਛਾ।
ਹਾਂਜੀ।
ਤੇ ਪੱਕਾ ਬਿਲਕੁਲ ਕੰਡੇ ਵਾਲਾ ਦੁੱਧ ਕਿੰਨਾ ਤਿਆਰ?
ਦੁੱਧ ਭਾਜੀ ਉਹ 10 ਕਿਲੋ ਪੱਕਾ। ਕੋਈ 9 ਕਿਲੋ ਕੰਡੇ ਵਾਲਾ ਮੰਨੇ, ਆਪਣੀ ਦੋ ਟਾਈਮ ਤਸੱਲੀ ਕਰਕੇ ਖੜਿਆ ਕਰੋ। ਅਸੀਂ ਤੇ ਹਰ ਇੱਕ ਵੀਡੀਓ 'ਚ ਇਹੋ ਆਂਹਦੇ ਆ ਵੀ ਆਓ ਤਸੱਲੀ ਕਰੋ।
ਹਾਂਜੀ ਹਾਂਜੀ।
ਅਸੀਂ ਸਾਡੀਆਂ ਕਿਹੜੀਆਂ ਘਰ ਦੀਆਂ, ਅਸੀਂ ਭਾਜੀ ਲਿਆਉਂਦੇ ਬਾਹਰੋਂ ਹੀ।
ਹਾਂਜੀ।
ਹਾਂਜੀ, ਇਹ ਆ ਵੀ ਤਸੱਲੀ ਕਰਕੇ ਖੜੋ, ਇੱਕ ਦਿਨ ਛੱਡ ਕੇ ਤੇ ਵੀਡੀਓ ਪਾਈ ਦੀ ਆ।
ਤੇ ਇਹ ਆ ਵੀ ਇੱਥੋਂ ਤੁਹਾਡੇ ਘਰੋਂ ਕੋਈ ਦੋ ਟਾਈਮ
ਤਸੱਲੀ ਕਰਕੇ ਭਾਜੀ ਖੜਿਆ ਕਰੋ, ਫਿਰ ਉਹ ਮਜ਼ਾ ਨਹੀਂ ਆਉਂਦਾ ਜਦੋਂ ਕੋਈ ਵੀਰ ਭਰਾ ਕੋਈ ਉਲਾਂਭਾ ਦਿੰਦਾ।
ਹਾਂਜੀ ਹਾਂਜੀ।
ਹਾਂਜੀ, ਇੱਥੇ ਇਹ ਤਦੇ ਆਖੀਦਾ ਇੱਥੇ ਆਓ, ਰਹੋ ਇੱਥੇ ਰਾਤ, ਤਸੱਲੀ ਕਰਕੇ ਖੜੋ ਆਪਣਾ।
ਸੂਈਆਂ ਸਵਾਈਆਂ ਜੋ ਸਾਹ ਵਾਲੀਆਂ ਚੀਜ਼ਾਂ, ਪਤਾ ਕੀ ਕਈ ਵਾਰੀ
ਇਹ ਨਾ ਭਾਜੀ ਸਾਹ ਵਾਲੀਆਂ ਚੀਜ਼ਾਂ, ਕਦੀ ਬੁਖਾਰ ਹੋ ਗਿਆ, ਕਈ ਪੱਠੇ ਨਹੀਂ ਖਾਂਦੀ, ਇਹ ਚ ਫਿਰ ਸਾਡਾ ਥੋੜ੍ਹਾ ਨਾ, ਅਸੀਂ ਤੇ ਲਿਆਂਦੇ ਮਗਰੋਂ ਹੀ।
ਹਾਂਜੀ ਹਾਂਜੀ।
ਆਖੀਦਾ ਤਸੱਲੀ ਕਰੋ, ਆਓ ਆਪਣੀ ਵੇਖ ਚਾਖ ਕੇ ਖੜੋ।
ਸਫ਼ਰ ਕਈ ਵਾਰੀ ਲੰਮੇ ਸਫ਼ਰ ਤੇ ਜਾਣੀਆਂ ਹੁੰਦੀਆਂ, ਕਈ ਵਾਰੀ ਪਸ਼ੂ ਵੈਸੇ ਥੋੜ੍ਹਾ ਜਿਹਾ ਮੁਰਝਾ ਜਾਂਦਾ ਵਾ ਜਾ ਕੇ।
ਹਾਂਜੀ, ਹਾਂਜੀ।
ਤੇ ਇਸ ਕਰਕੇ ਇਹ ਆ ਵੀ ਚਲੋ ਆਪਣਾ ਇੱਥੋਂ ਹੀ ਵੇਖ ਚਾਖ ਕੇ ਨਾ ਤਸੱਲੀ ਕਰਕੇ ਖੜਨੀ ਚਾਹੀਦੀ।
ਆਪਣੀ ਤਸੱਲੀ ਕਰਕੇ ਖੜਿਆ ਕਰੋ।
ਬਾਕੀ ਠੰਡੀ ਸੀਲ ਭਾਜੀ।
ਤੇ ਬੱਚਾ ਕੀ ਜੇ ਮਗਰ ਇਹਦੇ?
ਮਗਰ ਇਹਦੇ ਵੱਛਾ ਜੀ।
ਕਰਦੇ ਬਾਬਾ। ਹਾਂ, ਵੇਖੋ ਜੀ। ਚੋਣ ਚਾਣ ਭਾਜੀ।
ਬਾਕੀ ਉਸ ਤਰ੍ਹਾਂ ਚਵਾ ਝੋਕੇ ਆ ਜਿਹੜੀ ਪੂਰੀ।
ਪੋਲੀ ਬੜੀ ਚੋਣ ਚਾਣ।
ਤੇ ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੁਝ ਨਹੀਂ।
ਠੰਡੀ ਸੀਲ
ਤੇ ਮੁੱਲ ਫਿਰ ਇਹਦਾ?
ਮੁੱਲ ਆ ਜੀ ਭਾਜੀ, ਜਿੱਡੀ ਦੀ ਵਹਿੜ ਆ, ਉਹਦਾ ਵੀ ਚੰਗਾ ਹੈ ਥੱਲੇ।
ਹਾਂਜੀ। ਹਾਂਜੀ।
ਮੁੱਲ ਕਰਨ ਨੂੰ ਭਾਵੇਂ 30,000 ਕਰਾ ਲਓ।
ਅੱਛਾ।
28 ਦੀ ਦੇ ਦਈਏ ਭਾਜੀ।
ਕਿ ਵਿੱਚੋਂ ਛੋਟ ਛਾਟ ਕਰ ਦਈਏ ਹੋਰ?
2000 ਭਾਜੀ, ਪੂਰੇ 26,000 ਦੀ ਦੇ ਦਾਂਗੇ।
26,000 ਦੀ। ਤੇ ਦੁੱਧ 9 ਲੀਟਰ ਘਰੋਂ ਜਿਹੜਾ ਚਵਾ ਦੋਗੇ?
ਭਾਜੀ, ਤਸੱਲੀ ਕਰਕੇ ਖੜਿਆ ਕਰੋ ਆਪਣੀ।
ਤੇ ਬਾਕੀ ਜੇ ਕੋਈ ਗਾਂਹ ਵਧਾ ਲੇ ਤੇ ਉਹ ਅਗਲੇ ਦੀ ਸੇਵਾ।
ਸੇਵਾ ਜੋ। ਬਾਕੀ ਗੱਲ ਸੇਵਾ ਦੀ ਜੋ। ਇਹ ਗੱਭਣ ਜੋ ਵਹਿੜ ਆ ਭਾਜੀ, ਵੱਡੀ ਵਹਿੜ ਜੋ, ਦਿਨ 10 ਖੜਦੀ ਜੋ।
ਠੀਕ ਹੈ।
ਹਾਂਜੀ, ਹਾਂਜੀ।
ਕੱਦ ਕਾਠ ਦੀ ਚੰਗੀ ਆ ਤਰ੍ਹਾਂ।
ਚੰਗੇ ਕੱਦ ਕਾਠ ਵਾਲੀ। ਉਤਰਾ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ?
ਦੁੱਧ ਭਾਜੀ ਘਰ ਵਾਲੇ ਤੇ ਬੜਾ ਕੋਈ ਕਹਿੰਦੇ ਜੀ, ਅਸੀਂ 23-24 ਕਿਲੋ ਚੋਂਦੇ ਰਹੇ। ਅੱਛਾ। ਬਾਕੀ ਕਿਸੇ ਦੀ ਸੇਵਾ 20 ਕਿਲੋ ਤੇ ਅਰਮਾਨ ਨਾਲ ਚਵਾਏਗੀ ਜਿੱਡੀ ਗਾਂ ਹੈ।
ਬਾਕੀ ਚਲੋ ਜਿੱਡਾ ਸਟਰਕਚਰ ਹੈ, ਇੰਨਾ ਕੁ ਤੇ ਇਹਨਾਂ ਚੋਣਾ ਹੀ ਚਾਹੀਦਾ ਵਾ।
ਹਾਂਜੀ।
ਥੱਲਿਓਂ ਵੀ ਚਲੋ ਸਫਾਈ 'ਚ ਆ। ਅਜੇ ਦਿਨ ਚਲੋ ਅਜੇ 8-10 ਲੈ ਜਾਊਗੀ।
ਦਿਨ ਭਾਜੀ 10 ਲੈ ਜੂਗੀ ਬਾਈ। ਕੱਦ ਵਜਣਾ, ਠੰਡੀ ਸੀਲ ਜਿੱਦਾਂ ਮਰਜ਼ੀ।
ਉਤਰਾ ਵੀ ਠੰਡੀ ਧੀਰੀ ਆ। ਹਾਂ, ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਬਰੀਕ ਬਰੀਕ ਚੰਗੀਆਂ।
ਅਜੇ ਭਰਨੀ ਭਾਜੀ।
ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹਦਾ ਵੀਰ ਜੀ ਫਿਰ ਜਾਇਜ਼ ਜਿਹਾ ਮੁੱਲ?
ਮੁੱਲ ਹਾਰੀ ਭਾਜੀ ਜੇ ਤਿਆਰ ਹੁੰਦੀ, ਹਾਂਜੀ, ਫਿਰ ਤੇ ਬੜੇ ਰੁਪਈਆਂ ਦੀ। ਹੁਣ ਚਲੋ 10 ਦਿਨ ਸਾਂਭ ਛੱਡ ਕੇ ਦੇ ਦਾਂਗੇ।
ਕਿੰਨੇ ਦੀ?
ਹੁਣ ਪੂਰੇ 45,000 ਦੀ ਭਾਜੀ ਦੇ ਦਾਂਗੇ।
45,000 ਦੀ।
ਕਰ ਦਾਂਗੇ ਭਾਜੀ ਮਾਣ ਤਾਣ, ਕੋਈ ਨਹੀਂ।
ਫੋਨ ਲਾਵੇ ਕੋਈ ਇੱਕ ਵਾਰੀ, ਹਨਾ?
ਹੁਣ ਭਾਜੀ ਦੇ ਦਾਂਗੇ ਜਾਇਜ਼ ਹੀ।
ਠੀਕ ਆ।
ਜੇ ਤਿਆਰ ਹੋ ਗਈ, ਤੁਹਾਨੂੰ ਪਤਾ ਫਿਰ ਤੇ ਵੱਧ ਰੁਪਈਆਂ ਦੀ ਆ।
45 ਚੋਂ ਖੁੱਲ੍ਹਾ ਕਰ ਦੋਗੇ ਮਾਣ ਤਾਣ?
ਕਰ ਦਾਂਗੇ ਭਾਜੀ।
ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ।
ਬਾਕੀ ਭਾਜੀ ਇਹੋ ਸਾਡੀ ਬੇਨਤੀ ਹੁੰਦੀ ਆ, ਆਪਣੀ ਤਸੱਲੀ ਕਰਿਆ ਕਰੋ।
ਤਸੱਲੀ, ਇਹ ਜ਼ਰੂਰੀ ਨਹੀਂ ਕਿ ਇੱਥੋਂ ਹੀ, ਜਿੱਥੋਂ ਵੀ ਲੈਣਾ ਵਾ।
ਮਰਜ਼ੀ ਭਾਜੀ ਲੈਣਾ, ਤਸੱਲੀ ਕਰਕੇ ਵੇਖ ਚਾ ਕੇ ਦੋਹਰੇ ਵੀਡੀਓ ਵੇਖ ਲਿਆ ਕਰੋ, ਫਿਰ ਮਾਲ ਲਿਆ ਕਰੋ।
ਤੇ ਬਾਕੀ ਇਹ ਹੈ ਕਿ ਆਪਣੀ ਦੋ ਟਾਈਮ ਕੋਈ ਵੀ ਚੋ ਅਗਲੇ ਦੇ ਘਰੋਂ ਵੇਖ ਕੇ ਤਸੱਲੀ ਕਰਕੇ ਖੜੇ, ਹਨਾ। ਤੇ ਆ ਦੋ ਪਸ਼ੂ ਆ ਅੱਜ, ਇੱਕ ਸੂਈ ਆ ਤੇ ਇੱਕ ਗੱਭਣ ਆ। ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਖ ਕੇ ਪਾਸ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।